ਬੇਟਾ ਤਕਰੀਬ
ਅੰਕਲ ਜੀ, ਹਾਂਜੀ, ਦੱਸੋ ਕਿੰਨੇ ਸਾਲ ਹੋ ਗਏ ਅੰਕਲ ਜੀ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਸੱਠ ਸਾਲ ਦੇ ਨੇੜੇ ਹੋ ਗਏ, ਤਕਰੀਬਨ ਸੱਠ ਸਾਲ ਹੋ ਚੱਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਠਵੰਜਾ ਉਣਾਹਠ ਸਾਲ ਹੋ ਗਏ ਇਸ ਕੰਮ ਕਰਦੇ ਨੂੰ।
ਠੀਕ ਹੈ ਜੀ।
ਪਹਿਲਾਂ ਮੈਂ ਗ੍ਰੈਜੂਏਸ਼ਨ ਕੀਤੀ ਸੀ, ਵਿੱਚ ਦੀ ਸਰਵਿਸ ਵੀ ਕੀਤੀ ਹੈ, ਕਿਉਂਕਿ ਪੈਂਹਠ ਦੇ ਵਿੱਚ ਉਦੋਂ ਪੰਜਾਬ ਤੇ ਹਰਿਆਣਾ ਅਲੱਗ-ਅਲੱਗ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਡੱਬ ਵਾਲੀ ਮੰਡੀ ਮੈਂ ਮੀਟਰ ਰੀਡਰ ਰਿਹਾ।
ਹਾਂਜੀ। ਠੀਕ ਹੈ ਜੀ।
ਉੱਥੇ ਚੱਕਰ ਪੈ ਗਿਆ ਬੇਟਾ, ਚੱਕਰ ਇਹ ਪੈ ਗਿਆ, ਮੈਂ ਮੁੱਢੋਂ ਲਾ ਕੇ ਆਦਤ ਸੀ, ਨਾ ਤਾਂ ਮੈਂ ਕਿਸੇ ਤੋਂ ਰਿਸ਼ਵਤ ਲਈ ਆ, ਨਾ ਦਿੰਨਾ।
ਹਾਂਜੀ ਹਾਂਜੀ। ਹਾਂਜੀ। ਹਾਂ, ਨਾ ਲਈ ਸੀ। ਬਹੁਤ ਵਧੀਆ ਗੱਲ ਹੈ ਜੀ।
ਉੱਥੇ ਨਵੀਆਂ ਲਾਈਨਾਂ ਨਿਕਲਦੀਆਂ ਸੀ, ਮੈਂ ਹੀ ਪੜ੍ਹਿਆ ਲਿਖਿਆ ਜ਼ਿਆਦਾ ਸੀਗਾ, ਸੀਨੀਅਰ ਸੀ, ਮੈਥੋਂ ਡਬਲ ਕੰਮ ਲੈਂਦੇ ਸੀ।
ਹਾਂਜੀ। ਹਾਂਜੀ। ਉਹ ਫਿਰ ਤੁਹਾਨੂੰ ਰਿਸ਼ਵਤ ਆਫਰ ਕਰਦੇ ਹੋਣਗੇ, ਤੁਸੀਂ ਨਹੀਂ ਲੈਂਦੇ ਹੋਵੋਗੇ ਨਾ?
ਹਾਂ, ਜਿਹੜਾ ਐਸ ਡੀ ਓ ਸਾਹਿਬ ਸੀ, ਉਹਨਾਂ ਨੇ ਕਿਹਾ ਵੀ ਜਿਹੜੀ ਪਿੰਡਾਂ ਨੂੰ ਲਾਈਨਾਂ ਪੈਂਦੀਆਂ, ਇੱਕ ਖੰਭੇ ਤੋਂ ਦੂਜੇ ਖੰਭੇ ਤੱਕ ਜਿੰਨੀ ਤਾਰ ਪੈਂਦੀ ਆ, ਪੋਲ ਦੇ ਹਿਸਾਬ ਨਾਲ ਉਹਨਾਂ ਤੋਂ ਪੈਸੇ ਲੈਣੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਂ ਇਹ ਕੰਮ ਕਰਦਾ, ਕਿਉਂਕਿ ਮੈਂ ਜਿਹੜੀ ਟੈਕਨੀਕਲ ਯੂਨੀਅਨ ਸੀ ਉਹਦਾ ਬੁਲਾਰਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਇੱਕ ਗੱਲਬਾਤ ਉਸ ਤਰ੍ਹਾਂ ਦੀ ਆਉਂਦੀ ਸੀ, ਫਰਕ ਸੀਗਾ ਯੂਨੀਅਨ।
ਹਾਂਜੀ ਹਾਂਜੀ। ਹਾਂਜੀ, ਤੇ ਪਿੱਛੋਂ ਅੰਕਲ ਜੀ ਲਾਹੌਰ ਤੋਂ ਤੁਸੀਂ ਵੀ ਪਾਕਿਸਤਾਨ ਚ ਕਿਹੜਾ ਪਿੰਡ ਸੀ?
ਹਾਂਜੀ, ਪਾਕਿਸਤਾਨ ਤੋਂ ਅਸੀਂ ਜਿੱਥੋਂ ਆਏ ਹਾਂ, ਚੱਕ ਨੰਬਰ ਛਿਹੱਤਰ ਦੇ ਵਿੱਚ ਸਾਡੇ ਦਾਦਾ ਦਾਦੀ ਰਹਿੰਦੇ ਸੀ, ਸਮੁੰਦਰੀ ਸ਼ਹਿਰ ਦੇ ਵਿੱਚ, ਮਤਲਬ ਤਹਿਸੀਲ ਸਮੁੰਦਰੀ 'ਚ ਅਸੀਂ ਰਹਿੰਦੇ ਸੀ, ਡਿਸਟ੍ਰਿਕਟ ਲੈਲਪੁਰ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਤੇ ਤੁਸੀਂ ਆਪਦੀ ਉਮਰ 'ਚ ਉੱਥੇ ਸੀਗੇ ਜਿੰਨੇ ਤੋਂ ਤੁਸੀਂ?
ਹੁਣ ਹਾਂ, ਛੋਟੇ ਜਿਹੇ ਸੀਗੇ।
ਛੋਟੇ ਜਿਹੇ, ਅੱਛਾ, ਠੀਕ ਹੈ ਜੀ, ਯਾਨੀ ਕਿ ਤੁਹਾਨੂੰ ਪਤਾ ਸੀ।
ਹਾਂ, ਪਤਾ ਮੈਨੂੰ ਸੂਹ ਆ ਉੱਥੋਂ ਦਾ ਮਤਲਬ।
ਅੱਛਾ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਸਾਡਾ ਪਿ- ਪਿਛੋਕੜ ਮਤਲਬ ਉੱਥੇ ਵੀ ਰਿਹਾ ਵਾ। ਕਹਿਣ ਦਾ ਮਤਲਬ ਤਾਂ ਇਹ ਆ, ਤਹਿਸੀਲ ਸਮੁੰਦਰੀ, ਡਿਸਟ੍ਰਿਕਟ ਲੈਲਪੁਰ, ਅਸੀਂ ਖਾਸ ਤਹਿਸੀਲ ਸਮੁੰਦਰੀ ਦੇ ਵਿੱਚ ਹੀ ਕੰਮ ਪਿਤਾ ਜੀ ਕਰਦੇ।
ਠੀਕ ਹੈ ਜੀ। ਡਿਸਟ੍ਰਿਕਟ ਲੈ ਲਓ। ਯਾਨੀ ਕਿ ਤੁਹਾਡਾ ਜੱਦੀ ਕੰਮ ਇਹੀ ਆ, ਜਿਵੇਂ ਟੇ ਟੇਲਰ?
ਇਹੀ ਆ, ਸਾਡੇ ਪਿਤਾ ਜੀ ਵੀ ਇਹੀ ਕਰਦੇ ਸੀ, ਅਸੀਂ ਵੀ ਇਹੀ ਕਰੀ ਜਾਂਦੇ, ਮੁੱਢੋਂ ਇਹੀ ਕਰੀ ਜਾਂਦੇ ਹਾਂ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ। ਚਲੋ, ਤਾਂ ਹੀ ਤੁਹਾਡੇ ਅੰਗ ਐਕਸਪਰਟ ਹੋਏ ਹੋ।
ਹਾਂ
ਤੁਹਾਡੇ ਕੋਲ ਕਿੰਨੇ ਲੋਕ ਆਉਂਦੇ ਆ, ਜਿਹੜੇ ਟੀਚਰ ਲਾਈਨ ਦੇ ਹੋ ਗਏ ਜਾਂ ਕੋਈ ਅਫਸਰ ਲਾਈਨ ਦੇ ਲੋਕ ਹੋ ਗਏ, ਸਾਰੇ ਤੁਹਾਡੇ ਕੋਲ ਆਉਂਦੇ ਆ, ਹਨਾ ਅੰਕਲ ਜੀ?
ਹਾਂ ਹਾਂ ਹਾਂ, ਤੁਹਾਨੂੰ ਪਤਾ ਹੀ ਹੈ ਤੁਹਾਡੇ ਚਾ
ਹਾਂਜੀ, ਕਿਉਂਕਿ ਉਹ ਜਿਹੜੇ ਫਾਰਮਲ ਕੱਪੜੇ ਵਗੈਰਾ ਜ਼ਿਆਦਾ ਪਾਉਂਦੇ ਆ, ਬਲੇਜ਼ਰ ਵਗੈਰਾ ਜ਼ਿਆਦਾ ਪਾਉਂਦੇ ਆ, ਉਹਨਾਂ ਦੀ ਸਵਾਈ ਤੁਹਾਡੇ ਤੋਂ ਬਿਨਾਂ ਫਿਰ ਵਧੀਆ ਕੋਈ ਕਰਦਾ ਨਹੀਂ, ਹਨਾ ਜੀ?
ਹਾਂ ਹਾਂ ਹਾਂ, ਤੁਹਾਡੇ ਚਾਚਾ ਜੀ ਆ ਬਲੇਜ਼ਰ ਬਣਾਉਂਦੇ ਆ, ਕਿਸੇ ਤਰ੍ਹਾਂ ਦੇ ਕੋਟ ਪੈਂਟ ਜਾਂ ਕੋਈ ਆ ਪੈਂਟ ਸ਼ਰਟ ਜਾਂ ਹਰ ਚੀਜ਼ ਆ।
ਹਾਂ, ਚਾਚਾ ਹੀ ਆਉਂਦੇ ਹੁੰਦੇ ਆ। ਹਾਂਜੀ।
ਉਹਨਾਂ ਦੇ ਦੋਸਤ ਵੀ ਜਿਹੜੇ ਆਉਂਦੇ ਆ, ਟੀਚਰ ਆਉਂਦੇ ਆ ਸਕੂਲ ਦੇ ਵਿੱਚ, ਉਹਨਾਂ ਵੀ ਫਿਰ ਇੱਥੇ ਭੇਜਦੇ ਆ, ਕਿਉਂ ਉਹਨਾਂ ਦੇ ਜਦੋਂ ਘਟਾਵੇ ਜਿਹੇ ਕੱਪੜੇ ਪਾਏ ਵੇ ਹੁੰਦੇ ਆ, ਫਿਰ ਮਾਸਟਰ ਜੀ ਇਹਨਾਂ ਨੂੰ ਪੁੱਛ ਲੈਂਦੇ ਆ ਵੀ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ। ਉਹ ਜਦੋਂ ਤੁਸੀਂ ਵਧੀਆ ਸਵਾ ਕੇ ਦਿੰਦੇ ਹੋ ਨਾ, ਉਹ ਜਦੋਂ ਅਗਲਾ ਦੇਖਦਾ ਫਿਰ ਉਹ ਗਾਂਹ ਪੁੱਛਦਾ ਵੀ ਹਾਂਜੀ ਕਿਹਨੇ ਸਵਾਇਆ, ਫਿਰ ਤੁਹਾਡਾ ਨਾਮ ਬੰਦਾ ਲੈਂਦਾ, ਹਨਾ?
ਹਾਂ ਹਾਂ ਹਾਂ, ਕਹਿੰਦੇ ਪ੍ਰਿੰਸੀਪਲ ਸਾਹਿਬ ਤੁਸੀਂ ਕਿੱਥੋਂ ਕੱਪੜੇ ਬਣਾਉਂਦੇ ਆ?
ਕਿੱਥੋਂ ਸਵਾਇਆ, ਹਾਂਜੀ ਹਾਂਜੀ।
ਉਹ ਦੱਸ ਦਿੰਦੇ ਆ ਵੀ ਗ੍ਰੈਜੂਏਟ ਸਾਹਿਬ ਅਹਿਮਦੇ ਵਾਲੇ, ਉਹਨਾਂ ਤੋਂ ਬਣਵਾ ਲਓ।
ਹਾਂਜੀ।
ਉਹ ਫਿਰ ਆਪਣੇ ਕੋਲੇ ਆਉਂਦੇ ਆ।
ਚਲੋ ਠੀਕ ਹੈ ਅੰਕਲ ਜੀ। ਹਾਂ, ਤੇ ਕੋਈ ਗੱਲ ਨਹੀਂ ਜੀ, ਆਹ ਕੰਮ ਕਰ ਦਿਓ, ਫਿਰ ਗਾਂਹ ਇੱਕ ਪ੍ਰੋਗਰਾਮ ਆਉਂਦਾ, ਫਿਰ ਤੁਹਾਡੇ ਕੋਲੇ ਆਵਾਂਗੇ, ਸੇਵਾ ਦਾ ਮੌਕਾ ਦੇਵਾਂਗੇ।
Okay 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 okay, very good, very good.
ਠੀਕ ਹੈ uncle ਜੀ? Okay ਜੀ, ਠੀਕ ਹੈ।